ਓਏ ਬੇਅੰਤ ਯਾਰ, ਉਰਾਂ ਫੜਾ ਯਾਰ, ਤੂੰ ਤਾਂ ਮਾਰ ਹੀ ਦਿੱਤੇ ਆਲੂ ਖਵਾ ਖਵਾ ਕੇ ਸਾਡੇ ਨੂੰ।
ਕਿਉਂ ਜੀ, ਆਲੂ ਸਿੱਟ ਕੇ ਕਾਹਤੋਂ ਆਉਣੇ ਆ?
ਉਹ ਪਸ਼ੂਆਂ ਨੂੰ ਸਿੱਟ ਕੇ ਆਉਣੇ ਯਾਰ, ਤੂੰ ਤਾਂ ਰੋਜ਼ਾਨਾ ਮਾਰ ਤੇ ਯਾਰ, ਅੰਦਰ ਭਾਵੇਂ ਜੋ ਸੋਜਾ ਕਰ ਦੇਣੇ ਖਵਾ ਖਵਾ ਕੇ ਆਲੂ।
ਆਲੂਆਂ ਨਾਲ ਸੋਜਾ ਹੁੰਦਾ ਹੁੰਦਾ ਜੀ?
ਤੇ ਹੋਰ, ਰੋਜ਼ਾਨਾ ਧਰ ਕੇ ਖਵਾ ਦੇਣੀ ਆ ਸਬਜ਼ੀ ਇਹਨਾਂ ਦੀ।
ਸਬਜ਼ੀ ਖਵਾਉਣੀ ਹੈ, ਫਿਰ ਆਲੂ ਕਿਹੜਾ ਮਾੜੇ ਹੁੰਦੇ ਜੀ, ਇਹਨਾਂ 'ਚ ਬਹੁਤ ਜ਼ਿਆਦਾ ਲੋਹੇ ਦੀ ਮਾਤਰਾ ਪਾਈ ਜਾਂਦੀ ਹੈ।
ਉਹ ਫਿਰ ਅੰਦਰ ਹੀ ਲੋਹਾ ਬਣ ਜੂ, ਤਾਂ ਰੋਜ਼ਾਨਾ ਦਾ ਕੰਮ, ਅੱਜ ਫੇਰ ਧਰ ਲਏ, ਕੱਲ ਫੇਰ ਧਰ ਲਏ, ਪਰਸੋਂ ਫੇਰ ਧਰ ਲਏ।
ਅੱਜ ਸਬਜ਼ੀ ਨਹੀਂ ਬਣਾਉਂਦੀ ਜੀ, ਅੱਜ ਬਹੁਤ ਹੀ ਵਧੀਆ ਚੀਜ਼ ਬਣਾਉਂਗੀ ਇਹਨਾਂ ਤੋਂ।
ਲੈ, ਹੋਰ ਇਹ ਤੋਂ ਕੀ ਬਣਦਾ? ਸਬਜ਼ੀ ਬਣਦੀ, ਇਹ ਤੋਂ ਹੋਰ ਕੀ ਬਣੂਗਾ?
ਨਹੀਂ ਜੀ, ਕੱਲੀ ਸਬਜ਼ੀ ਨਹੀਂ ਬਣਦੀ ਆਲੂਆਂ ਤੋਂ, ਹੋਰ ਵੀ ਬਹੁਤ ਚੀਜ਼ਾਂ ਤਿਆਰ ਕੀਤੀਆਂ ਜਾ ਸਕਦੀਆਂ।
ਹੋਰ ਇਹ ਤੋਂ ਸਿਉਣਾ ਬਣੂਗਾ?
ਬਾਜ਼ਾਰ ਦੇ ਵਿੱਚ ਬਹੁਤ ਹੀ ਮਹਿੰਗੀਆਂ ਮਿਲਦੀਆਂ, ਸਿਉਣੇ ਦੇ ਰੇਟ ਦੀਆਂ ਹੀ ਹੋ ਜਾਂਦੀਆਂ ਉਹ ਵੀ।
ਲੈ, ਇਹੋ ਜਿਹਾ ਕੀ ਕੁਛ ਬਣੂਗਾ ਤੋਂ?
ਆਪਣੇ ਬੱਚੇ ਬਿਰਦੇ ਹੀ ਨਹੀਂ, ਆਖਣਗੇ ਦਿਓ 10 ਰੁਪਏ, ਜਾਣਾ ਦੁਕਾਨ ਤੇ। ਨਾਲੇ ਉਹ ਬਹੁਤ ਮਾੜੇ ਤੇਲ ਨਾਲ ਤਿਆਰ ਕੀਤੇ ਹੋਈਆਂ ਹੁੰਦੀਆਂ। ਜਿਹੜੇ ਇੱਕ ਆਲੂ ਆਪਣੇ ਕਿਸਾਨ ਤੋਂ ਤਾਂ ਲੈ ਲੈਂਦੇ ਜੀ 2 ਰੁਪਏ, ਤੇ ਬਾਜ਼ਾਰ ਦੇ ਵਿੱਚ ਆਪਾਂ ਨੂੰ ਇੱਕ ਆਲੂ ਦੀ 10 ਰੁਪਏ ਕੀਮਤ ਬਣਾ ਦਿੰਦੇ ਆ।
ਇਹੋ ਜਿਹੀ ਕੀ ਚੀਜ਼ ਹੁੰਦੀ ਜਿਹੜੀ ਆਪਾਂ ਤੋਂ 2 ਰੁਪਏ ਕਿਲੋ ਤੇ ਬਾਜ਼ਾਰ 'ਚ ਉਹ ਆਲੂ 10 ਰੁਪਏ ਨਾਲ ਵਿਕ ਜਾਂਦਾ?
ਆਪਣੇ ਕਿਸਾਨ ਭਰਾਵਾਂ ਤੋਂ ਆਲੂ ਲੈਂਦੇ ਬਾਜ਼ਾਰ 'ਚ 2 ਰੁਪਏ ਤੇ ਆਪਾਂ ਨੂੰ ਵੇਚ ਦਿੰਦੇ ਆ ਪੈਕਟ 'ਚ ਪਾ ਕੇ ਉਹ 10 ਰੁਪਏ। ਨਾਲ
ਆਹ ਤਾਂ ਗੱਲ ਤੇਰੀ ਬੇਅੰਤ ਸਹੀ ਯਾਰ, ਮੈਂ ਉਹ ਉੱਥੇ ਰੋਡ ਤੇ ਬਹੁਤ
ਬੱਚੇ ਆਖਣਗੇ ਅਸੀਂ ਖਾਣਾ ਹੀ ਚਿਪਸ ਹੈ।
ਅੱਛਾ, ਚਿਪਸ। ਚਿਪਸ ਕਿਵੇਂ ਬਣ ਜਾਣਗੇ ਯਾਰ? ਐਂ ਥੋੜਾ ਚਿਪਸ ਬਣ ਜਾਂਦੇ ਆਲੂਆਂ ਦੇ।
ਆਓ ਜੀ, ਅੱਜ ਮੈਂ ਤੁਹਾਨੂੰ ਚਿਪਸ ਹੀ ਬਣਾ ਕੇ ਦਿਖਾਉਣੀ ਹੈ ਘਰ ਦੇ ਵਿੱਚ ਬਹੁਤ ਹੀ ਵਧੀਆ ਤਰੀਕੇ ਨਾਲ ਤਿਆਰ ਕਰਕੇ ਘਰ ਦੇ ਬਣੇ ਕਿਉਂ ਨਾ, ਤੁਸੀਂ ਦੇਖਿਓ।
ਜੇ ਨਾ ਬਣੇ ਫਿਰ? ਚੱਲ ਦੇਖਦੇ ਹਾਂ ਫਿਰ ਤੂੰ ਚਿਪਸ ਬਣਾਉਂਗੀ ਕਿ ਨਹੀਂ ਬਣਾ ਪਾਉਂਗੀ।
ਸਭ ਤੋਂ ਪਹਿਲਾਂ ਕੀ ਕਰਨਾ, ਆਪਾਂ ਆਲੂ ਲੈਣੇ ਆ, ਇਹਨਾਂ ਨੂੰ ਸਾਫ਼ ਕਰਕੇ ਛਿੱਲ ਲੈਣਾ ਹੈ ਤੇ ਇੱਕ ਆਪਾਂ ਕਟਰ ਨਾਲ ਇਹਨਾਂ ਨੂੰ ਇਸ ਤਰ੍ਹਾਂ ਕੱਟ ਲੈਣਾ ਹੈ, ਇਸ ਤਰ੍ਹਾਂ। ਜੇ ਤੁਹਾਡੇ ਕੋਲ ਇਹ ਵੀ ਨਹੀਂ ਹੈਗਾ ਤੇ ਤੁਸੀਂ ਪਤਾ ਕੀ ਕਰਨਾ ਹੈ ਮੇਰੀਆਂ ਭੈਣਾਂ ਤੇ ਭਰਾ, ਇਹਨੂੰ ਕਰਦ ਨਾਲ ਹੀ ਇਹ ਇਸ ਤਰ੍ਹਾਂ ਲਾਹ
ਉਹ ਤਾਂ ਡਿਜ਼ਾਈਨ ਤਾਂ ਜਮੀ ਉਵੇਂ ਬਣ ਗਿਆ ਯਾਰ ਬੇਅੰਤ ਨਾ।
ਇਹ ਆ ਦੇਖੋ, ਇਸ ਤਰ੍ਹਾਂ ਪਤਲੇ ਪਤਲੇ ਕੱਟ ਲੈਣੇ ਆ, ਜੇ ਤੁਹਾਡੇ ਕੋਲ ਆਹ ਕਟਰ ਹੈ ਨਹੀਂ।
ਨਹੀਂ, ਨਹੀਂ, ਤੂੰ ਮਾੜਾ ਜਿਹਾ ਕਟਰ ਨਾਲ ਦੁਬਾਰੇ ਕੱਟ ਕੇ ਦਿਖਾਈਂ ਮੈਨੂੰ।
ਲਓ ਜੀ, ਇਹਨੂੰ ਆਪਾਂ ਇਸ ਤਰ੍ਹਾਂ ਕੱਟਣਾ ਹੈ ਆਰਾਮ ਨਾਲ। ਜੇ ਆਪਾਂ ਉਹ ਕਰਦੇ ਹਾਂ ਤਾਂ ਛੋਟਾ ਛੋਟਾ ਨਿਕਲ ਜਾਂਦਾ ਹੈ।
ਲੈ ਮੈਨੂੰ ਦਿਖਾਓ ਕਿਹੋ ਜਿਹਾ ਬਣਿਆ ਪਹਿਲਾਂ ਇਹ।
ਆਹ ਦੇਖੋ ਜੀ, ਕੱਟ ਕੇ ਕਟਰ ਨਾਲ ਇਸ ਤਰ੍ਹਾਂ
ਉਹ ਤਾਂ ਗੱਲ ਪੱਕੀ ਹੈ, ਤਾਂ ਕੱਚਾ ਖਾਣ ਨੂੰ ਜੀ ਕਰੀ ਜਾਂਦਾ ਮੇਰਾ ਤਾਂ।
ਇਸ ਤਰ੍ਹਾਂ ਡਿਜ਼ਾਈਨ ਬਣ ਗਿਆ ਇਹਦੇ ਤੇ।
ਤੇ ਇਹ ਸੁੱਕੂਗਾ ਕਿਵੇਂ ਹੁਣ?
ਇਹਨਾਂ ਨੂੰ ਆਪਾਂ ਧੁੱਪ ਦੇ ਵਿੱਚ ਸੁਕਾਉਣਾ ਜੀ ਕੱਟਣ ਤੋਂ ਬਾਅਦ।
ਚਲੋ ਫਿਰ ਮੈਨੂੰ ਤਾਂ ਬਣਾ ਕੇ ਦਿਖਾਓ ਅੱਜ।
ਹਾਂ, ਪਹਿਲਾਂ ਮੈਂ ਤੁਹਾਨੂੰ ਕੱਟ ਕੇ ਦਿਖਾਉਣੀ। ਇਹਨਾਂ ਨੂੰ ਆਪਾਂ ਕੱਟ ਲਈਏ ਛਿੱਲ ਕੇ ਸਾਰੇ ਇਸ ਤਰ੍ਹਾਂ, ਤੇ ਉਸ ਤੋਂ ਬਾਅਦ ਆਪਾਂ ਧੁੱਪ 'ਚ ਸੁਕਾਵਾਂਗੇ ਇਹਨਾਂ ਨੂੰ। ਲਓ ਜੀ, ਜਿਹੜੇ ਆਲੂ ਸੀਗੇ ਉਹਨਾਂ ਨੂੰ ਆਪਾਂ ਕੱਟ ਕੇ ਇਸ ਤਰ੍ਹਾਂ ਕਰ ਲਿਆ ਤੇ ਹੁਣ ਇਹਨਾਂ ਨੂੰ ਆਪਾਂ ਪਾਵਾਂਗੇ ਧੁੱਪ ਦੇ ਵਿੱਚ ਕੱਲੇ ਕੱਲੇ ਕਰਕੇ ਕੱਪੜੇ ਦੇ ਉੱਪਰ ਸੁੱਕਣੇ। ਇਸ ਤਰ੍ਹਾਂ ਕੱਲੇ ਕੱਲੇ ਪਾ ਦੇਣੇ ਇਹਨੂੰ ਤੇ 1 ਘੰਟਾ ਇਹਨਾਂ ਨੂੰ ਧੁੱਪੇ ਸੁਕਾਵਾਂਗੇ ਆਪਾਂ। ਜਿਹੜੇ ਆਲੂ ਉਹਨਾਂ ਨੂੰ ਆਪਾਂ ਕੱਟੇ ਹੋਏ ਆਲੂਆਂ ਨੂੰ ਇਸ ਤਰ੍ਹਾਂ ਕੱਲੇ ਕੱਲੇ ਰੱਖ ਤੇ, ਤੇ ਹੁਣ ਆਪਾਂ ਇਹਨੂੰ ਉੱਪਰੋਂ ਕੱਪੜੇ ਨਾਲ ਢੱਕ ਦੇਣਾ ਤਾਂ ਜੋ ਇਹ ਤੇ ਮੱਖੀ ਮੁੱਖੀ ਨਾ ਬੈਠੇ। ਲਓ ਜੀ ਭੈਣੋ ਤੇ ਭਰਾਵੋ, ਜਿਹੜੇ ਆਪਣੇ ਆਲੂ ਪਾਏ ਨੂੰ ਹੋ ਗਿਆ 1 ਘੰਟਾ ਤੇ ਹੁਣ ਆਪਾਂ ਇਹਨਾਂ ਨੂੰ ਕਰਦੇ ਹਾਂ ਚੈੱਕ। ਦੇਖੋ ਜੀ, ਆਪਣੇ ਆਲੂ ਹੈ ਜਿਹੜੇ 1 ਘੰਟੇ ਤੋਂ ਬਾਅਦ ਧੁੱਪ 'ਚ ਸੁੱਕਣ ਤੋਂ ਬਾਅਦ ਸੁੱਕ ਚੁੱਕੇ ਆ ਤੇ ਹੁਣ ਆਪਾਂ ਇਹਨਾਂ ਨੂੰ ਕਰਾਂਗੇ ਇਕੱਠੇ। ਤੇ ਕੁਝ ਆਲੂਆਂ ਦਾ ਕਲਰ ਹੈ ਜਿਹੜਾ ਉਹ ਚੇਂਜ ਹੋ ਕੇ ਕਾਲਾ ਵੀ ਹੋ ਚੁੱਕਿਆ। ਇਹਦੇ 'ਚ ਕੋਈ ਘਬਰਾਉਣ ਵਾਲੀ ਗੱਲ ਨਹੀਂ, ਆਲੂ ਕਾਲੇ ਹੋ ਹੀ ਜਾਂਦੇ ਆ ਕੱਟਣ ਤੋਂ ਬਾਅਦ। ਤੇ ਆਪਾਂ ਹੁਣ ਇਹਨਾਂ ਨੂੰ ਸਾਰਿਆਂ ਨੂੰ ਇਕੱਠੇ ਕਰਕੇ ਇੱਕ ਪਲੇਟ 'ਚ ਪਾ ਲਵਾਂਗੇ। ਲਓ ਜੀ, ਹੁਣ ਲੈਣਾ ਆਪਾਂ ਰਿਫਾਈਂਡ। ਰਿਫਾਈਂਡ ਆਪਾਂ ਕੜਾਹੀ 'ਚ ਓਨੀ ਮਾਤਰਾ 'ਚ ਪਾਉਣਾ, ਆਪਾਂ ਨੂੰ ਪਤਾ ਹੀ ਹੈ ਵੀ ਆਪਣੇ ਆਲੂ ਕਿੰਨੇ ਕੁ ਹੈ, ਜਿਹੜੇ ਆਲੂ ਇਹਦੇ 'ਚ ਡੁੱਬ ਸਕਣ, ਆਪਾਂ ਓਨੀ ਕੁ ਮਾਤਰਾ 'ਚ ਇਹਦੇ 'ਚ ਰਿਫਾਈਂਡ ਪਾ ਲਾਂਗੇ।
ਲਓ ਜੀ, ਜਿਹੜਾ ਆਪਣਾ ਤੇਲ ਸੀ ਉਹ ਬਿਲਕੁਲ ਗਰਮ ਹੋ ਚੁੱਕਿਆ ਤੇ ਹੁਣ ਆਪਾਂ ਜਿਹੜੀ ਅੱਗ ਹੈ ਗੈਸ ਦੀ ਉਹ ਦੇਵਾਂਗੇ ਘੱਟ ਕਰ ਤੇ ਇਹਦੇ ਵਿੱਚ ਬਾਅਦ ਚ ਪਾਵਾਂਗੇ ਆਪਾਂ ਆਲੂ। ਹਾਂਜੀ, ਹੁਣ ਆਪਾਂ ਜਿਹੜੇ ਕੱਟੇ ਹੋਏ ਆਲੂ ਨੇ ਉਹ ਪਾਉਣੇ ਨੇ ਇਹਦੇ ਵਿੱਚ। ਤੇ ਇਸ ਤਰ੍ਹਾਂ ਆਲੂਆਂ ਨੂੰ ਹਿਲਾਉਂਦੇ ਰਹਿਣਾ ਤਾਂ ਜੋ ਇਹ ਜਲਣ ਨਾ। ਅੱਗ ਆਪਾਂ ਤਾਂ ਘੱਟ ਕਰੀਏ ਵੀ ਜ਼ਿਆਦਾ ਤੇਜ਼ ਅੱਗ ਨਾਲ ਇਹ ਸੜ ਜਾਣਗੇ। ਇਹਨੂੰ ਆਪਾਂ ਉਦੋਂ ਤੱਕ ਫਰਾਈ ਕਰਨਾ ਜਦੋਂ ਤੱਕ ਇਹ ਕੜਕਦੇ ਨਾ ਹੋ ਜਾਣ। ਦੇਖੋ ਜੀ, ਜਿਹੜੇ ਇਹਨਾਂ ਦੇ ਵਿੱਚ ਆਲੂਆਂ ਦੇ ਵਿੱਚ ਪਾਣੀ ਸੀ ਉਹ ਤੇਲ ਦੇ ਵਿੱਚ ਮੱਚ ਕੇ ਇਹ ਕੜਕਦੇ ਕੜਕਦੇ ਹੋ ਰਹੇ ਨੇ। ਦੇਖ ਲਓ ਤੁਸੀਂ, ਦੇਖੋ, ਇਹਨਾਂ ਨੂੰ ਹਿਲਾਉਂਦੇ ਰਹਿਣਾ ਤੁਸੀਂ ਚੰਗੀ ਤਰ੍ਹਾਂ, ਰੁਕਣ ਨਹੀਂ ਦੇਣਾ ਤਾਂ ਜੋ ਇਹ ਜਲਣ ਨਾ। ਲਓ ਜੀ, ਜਿਹੜੇ ਆਪਣੇ ਆਲੂ ਨੇ ਉਹ ਬਿਲਕੁਲ ਕੜਕਦੇ ਹੋ ਚੁੱਕੇ ਆ ਤੇ ਇਹਨਾਂ ਨੂੰ ਆਪਾਂ ਹੁਣ ਇਸ ਤਰ੍ਹਾਂ ਕੱਢ ਲੈਣਾ। ਤੇ ਹੁਣ ਜਿਹੜੇ ਬਚੇ ਹੋਏ ਆਲੂ ਆਪਣੇ ਕੋਲ ਕੱਟੇ ਹੋਏ, ਉਹਨਾਂ ਨੂੰ ਆਪਾਂ ਇਹਦੇ 'ਚ ਰਿਫਾਈਂਡ 'ਚ ਪਾ ਦੇਵਾਂਗੇ। ਇਸ ਤਰ੍ਹਾਂ ਇਹਨਾਂ ਨੂੰ ਪਹਿਲਾਂ ਆਪਾਂ ਕੱਢ ਲਾਂਗੇ ਸਾਰਿਆਂ ਨੂੰ ਬਾਹਰ, ਇੱਕ ਪਲੇਟ 'ਚ ਕੱਢ ਦੇਵਾਂਗੇ। ਤੇ ਹੁਣ ਜਿਹੜੇ ਬਚੇ ਹੋਏ ਆਲੂ ਹੈ ਉਹ ਵੀ ਆਪਾਂ ਤੇਲ ਦੇ ਵਿੱਚ ਪਾ ਦਿਆਂਗੇ। ਲਓ ਜੀ, ਜਿਹੜੇ ਆਪਣੇ ਚਿਪਸ ਸੀਗੇ ਉਹ ਹੋ ਗਏ ਹੁਣ ਤਿਆਰ ਤੇ ਹੁਣ ਆਪਾਂ ਇਹਨਾਂ ਨੂੰ ਰੱਖ ਲੈਣਾ ਤੇ ਇਹਨਾਂ ਦੇ ਉੱਪਰ ਆਪਾਂ ਸਵਾਦ ਅਨੁਸਾਰ ਨਮਕ ਤੇ ਕਾਲੀ ਮਿਰਚ ਤੇ ਚਾਟ ਮਸਾਲਾ ਭੁੱਕ ਲੈਣਾ ਇਸ ਤਰ੍ਹਾਂ ਇਹਨਾਂ ਨੂੰ। ਨਮਕ ਆਪਾਂ ਜਿੰਨਾ ਵੀ ਕਰਾਰਾ ਜ਼ਿਆਦਾ ਖਾਣਾ ਚਾਹੁੰਦੇ ਆ ਤਾਂ ਜ਼ਿਆਦਾ ਪਾ ਸਕਦੇ ਆ, ਚਾਟ ਮਸਾਲਾ ਵੀ ਪਾ ਸਕਦੇ ਹੈਗੇ। ਇਸ ਤਰ੍ਹਾਂ ਦੇਖੋ, ਹੁਣ ਇਹ ਬਹੁਤ ਹੀ ਟੇਸਟ ਇਹਨਾਂ ਦਾ ਵਧੀਆ ਹੋ ਚੁੱਕਿਆ, ਕਰਾਰੇ ਵੀ ਹੋ ਚੁੱਕੇ ਆ ਤੇ ਇਹਨਾਂ ਦੀ ਆਵਾਜ਼ ਹੈ ਜਿਹੜੀ ਬਿਲਕੁਲ ਪੈਕਟ ਵਾਲੇ ਜਿਹੜੇ ਰੈਡੀਮੇਡ ਲੈ ਕੇ ਆਉਂਦੇ ਆਪਾਂ ਉਹਨਾਂ ਦੀ ਤਰ੍ਹਾਂ ਆ ਰਹੀ ਹੈ। ਤੁਸੀਂ ਦੇਖੋਗੇ, ਇਹਨੂੰ ਤੋੜ ਕੇ ਦਿਖਾਉਂਦੇ ਤੁਹਾਨੂੰ, ਦੇਖੋ ਜੀ। ਹਾਂਜੀ ਮੇਰੀਆਂ ਭੈਣਾਂ ਤੇ ਭਰਾਵੋ, ਇਹ ਚਿਪਸ ਤੁਸੀਂ ਇਸ ਤਰ੍ਹਾਂ ਆਪਣੇ ਆਲੂਆਂ ਤੋਂ ਘਰੇ ਹੀ ਤਿਆਰ ਕਰ ਸਕਦੇ ਹੋ ਤੇ ਜਿਹੜੀ ਆਪਣੀ ਫਸਲ ਹੈ ਕਿਸਾਨ ਭਰਾਵਾਂ ਦੀ, ਉਹਦਾ ਵੱਧ ਤੋਂ ਵੱਧ ਫਾਇਦਾ ਲੈ ਸਕਦੇ ਹੋ ਤੇ ਇਹ ਛੋਟੇ ਤੋਂ ਛੋਟਾ ਪ੍ਰੋਜੈਕਟ ਵੀ ਤਿਆਰ ਕਰ ਸਕਦੇ ਹੋ, ਘਰੇ ਪੈਕਿੰਗ ਕਰਕੇ ਇਹਨਾਂ ਦੀ ਸੇਲ ਵੀ ਕਰ ਸਕਦੇ ਹੋ। ਤੇ ਇਹ ਜਿਹੜੇ ਬੱਚਿਆਂ ਨੂੰ ਆਪਾਂ ਬਾਜ਼ਾਰੋਂ ਲੈ ਕੇ ਦਿੰਨੇ ਆ ਉਹ ਨਹੀਂ ਲੈ ਕੇ ਦੇਣੇ ਚਾਹੀਦੇ ਕਿਉਂਕਿ ਵਧੀਆ ਤੇਲ ਤੋਂ ਤਿਆਰ ਨਹੀਂ ਹੋਏ ਹੁੰਦੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਜੋ ਮੇਰੀਆਂ ਭੈਣਾਂ ਤੇ ਭਰਾ ਬੱਚਿਆਂ ਨੂੰ ਬਾਜ਼ਾਰੋਂ ਲਿਆ ਕੇ ਦੇਣ ਦੀ ਬਜਾਏ ਘਰ ਚੋਂ ਹੀ ਆਪਣੇ ਆਲੂਆਂ ਤੋਂ ਤਿਆਰ ਕਰਕੇ ਦੇ ਸਕਣ ਤੇ ਰੈਡੀਮੇਡ ਚੀਜ਼ਾਂ ਦੇ ਰੇਟ ਤੋਂ ਬਚ ਸਕਣ।